Bharatiya Janta Party ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ, Bharatiya Janta Party ਜਿੰਦਾਬਾਦ, ਹਰਪ੍ਰੀਤ ਗਿੱਲ ਜਿੰਦਾਬਾਦ, Bharatiya Janta Party ਜਿੰਦਾਬਾਦ,
Bharatiya Janta Party Bharatiya Janta Party ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ ਫੋਟੋ ਮਾੜੀ ਜੀ।
ਅੱਜ Bharatiya Janta Party ਵਾਸਤੇ ਬਹੁਤ ਹੀ ਵੱਡੀ ਖੁਸ਼ੀ ਹੈ ਕਿ ਅੱਜ Delhi ਦੀ ਰਾਜਧਾਨੀ ਵਿੱਚ ਇੱਕ ਲੰਮੇ ਸਮੇਂ ਬਾਅਦ ਲੋਕਤੰਤਰ ਦੀ ਜਿੱਤ ਹੋਈ ਆ। Bharatiya Janta Party ਦੀ ਉੱਥੇ ਹੁੰਜਾ ਫੇਰ ਜਿੱਤ ਹੋਈ ਆ ਤੇ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਲੋਕਾਂ ਨੇ ਨਕਾਰਿਆ ਹੈ। ਝੂਠੇ ਵਾਅਦੇ ਕਰਨ ਵਾਲਿਆਂ ਦੀ ਆਪਣੀ ਸੀਟ ਵੀ ਜਿਹੜੀ ਉਹ ਨਹੀਂ ਬਚ ਸਕੀ। ਲੋਕਾਂ ਨੇ ਜਿਹੜੀ ਝੂਠ ਦੀ ਬੁਨਿਆਦ ਤੇ ਬਣੀ ਸੀ ਆਮ ਆਦਮੀ ਪਾਰਟੀ, ਉਹਦਾ ਪਤਨ ਅੱਜ ਤੋਂ ਸ਼ੁਰੂ ਹੋ ਗਿਆ ਹੈ।
ਅੱਜ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਤੇ?
Bharatiya Janta Party ਦੇ ਵਰਕਰਾਂ ਵਿੱਚ ਖਾਸਾ ਉਤਸ਼ਾਹ ਪਾਇਆ ਜਾ ਰਿਹਾ, ਪੂਰੇ ਦੇਸ਼ ਵਿੱਚ ਜਸ਼ਨ ਮਨਾਏ ਜਾ ਰਹੇ ਤੇ ਅੱਜ ਵਿਧਾਨ ਸਭਾ ਹਲਕਾ Jandiala Guru ਵਿਖੇ ਵੀ ਜਿਹੜੇ ਪਾਰਟੀ ਦੇ ਵਰਕਰ ਆ, ਉਹ ਇਸ ਪ੍ਰਕਾਰ ਗਦਗਦ ਹੈ ਕਿ ਖੁਸ਼ੀ ਨਾਲ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਇੱਕ ਦੂਜੇ ਨੂੰ ਜਿਹੜਾ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਉਹ ਸਾਰੇ ਅਸੀਂ ਇੱਥੇ ਇਕੱਤਰ ਹੋਏ ਆ ਤੇ ਅੱਜ Bharatiya Janta Party ਦਾ ਹਰ ਵਰਕਰ ਮਾਣ ਮਹਿਸੂਸ ਕਰ ਰਿਹਾ ਕਿ Punjab ਵਿੱਚ ਵੀ ਆਉਣ ਵਾਲੇ ਸਮੇਂ ਵਿੱਚ Bharatiya Janta Party ਇੱਕ ਵੱਡੇ ਮਾਰਜਨ ਨਾਲ ਜਿੱਤ ਕੇ Punjab ਸਰਕਾਰ ਬਣਾਏਗੀ।
ਕੇਜਰੀਵਾਲ ਸਾਹਿਬ ਨੇ ਕਿਹਾ ਕਿ 2025 ਦੇ ਇਲੈਕਸ਼ਨ ਨੂੰ ਛੱਡ ਕੇ 2050 ਤੱਕ ਹੀ ਮੋਦੀ ਸਾਹਿਬ ਮੈਨੂੰ ਨਹੀਂ ਤੁਸੀਂ ਹਰਾ ਸਕਦੇ, ਤੇ ਕੀ ਕਾਰਨ ਹੈ ਜਿਹੜੇ ਐਡੀ ਵੱਡੀ ਜਿੱਤ ਨਾਲ Bjp ਜਿਹੜੀ ਜਿੱਤੀ ਹੈ?
ਕਿਉਂਕਿ ਇਹ ਜਿਹੜੀ ਸਰਕਾਰ ਸੀ, ਝੂਠ ਦੇ ਸਹਾਰੇ ਬਣੀ ਸੀ, ਝੂਠੇ ਵਾਅਦਿਆਂ ਨਾਲ। Punjab 'ਚ ਵੀ ਵੇਖੋ, ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਵਾਅਦੇ ਕੀਤੇ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਤੁਸੀਂ ਦੱਸੋ, ਅੱਜ ਜਿੰਨੀਆਂ ਵੀ ਸਕੀਮਾਂ ਕੇਂਦਰ ਸਰਕਾਰ ਦੀਆਂ ਸਕੀਮਾਂ, ਨਰੇਗਾ ਦੀ ਗੱਲ ਕਰ ਲਈਏ, ਕੁਝ ਕੱਚੇ ਕੋਠੇ ਪੱਕੇ ਕਰਨ ਦੀ ਸਕੀਮ, ਜੇ ਆਪਾਂ ਗੱਲ ਕਰ ਲਈਏ ਕਣਕ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਵਿੱਚ, ਸਰਵ ਸਿੱਖਿਆ ਅਭਿਆਨ ਵਿੱਚ ਸਿੱਖਿਆ ਦਾ ਜਿਹੜਾ ਚੱਲ ਰਿਹਾ, ਉਸ ਤੋਂ ਬਾਅਦ ਆ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਸਾਰੀਆਂ ਦੀਆਂ ਸਾਰੀਆਂ ਸਕੀਮਾਂ ਸੈਂਟਰ ਸਪਾਂਸਰਡ ਆ। ਜਿਹੜੀਆਂ ਗ੍ਰਾਂਟ ਆ ਰਹੀ ਉਹ ਕੇਂਦਰ ਸਰਕਾਰ ਵੱਲੋਂ ਆ ਰਹੀ ਆ। Punjab ਸਰਕਾਰ ਦੀ ਇੱਕ ਵੀ ਲੋਕ ਭਲਾਈ ਦੀ ਜਿਹੜੀ ਆ ਉਹ ਸਕੀਮ Punjab ਸਰਕਾਰ ਨਾ ਤੇ ਲਿਆ ਸਕੀ ਆ, ਨਾ ਇੰਪਲੀਮੈਂਟ ਕਰ ਸਕੀ ਆ। ਸਗੋਂ ਜਿਹੜੀਆਂ ਕੇਂਦਰ ਦੀਆਂ ਸਹੂਲਤਾਂ, ਉਹਦੇ ਵਿੱਚ ਅੜਿੱਕੇ ਜ਼ਰੂਰ ਡਾਲ ਰਹੀ ਆ ਕਿ ਇਹ ਸਕੀਮਾਂ ਕਿਤੇ ਕਾਮਯਾਬ ਨਾ ਹੋ ਜਾਣ।
27 ਸਾਲ ਬਾਅਦ ਜਿਹੜੀ ਹੈ ਰਾਜਧਾਨੀ ਜਿਹੜੀ ਹੈ Bjp ਨੇ ਜਿੱਤੀ ਹੈ, ਔਰ ਆਉਣ ਵਾਲੇ ਸਮੇਂ 'ਚ ਕੀ ਕੀ Delhi ਵਿੱਚ ਤੁਸੀਂ ਕੰਮ ਕਰ ਸਕਦੇ ਹੋ ਉੱਥੇ?
ਆਉਣ ਵਾਲੇ ਸਮੇਂ ਵਿੱਚ ਮੋਦੀ ਸਰਕਾਰ ਦੀ ਗਰੰਟੀ ਨੂੰ ਤੇ ਲੋਕਾਂ ਨੇ ਵਿਸ਼ਵਾਸ ਕੀਤਾ। ਮੋਦੀ ਸਰਕਾਰ ਲੋਕ ਜਿਹੜੀ ਲੋਕਾਂ ਨਾਲ ਝੂਠੇ ਵਾਅਦੇ ਨਹੀਂ ਕਰਦੀ ਜੋ ਕਹਿੰਦੀ ਆ, ਕਿਉਂਕਿ ਅੱਜ ਵੇਖੋ, Punjab ਵਿੱਚ ਵੀ ਜਦੋਂ ਪਿੰਡਾਂ ਵਿੱਚ ਜਾਈਦਾ ਨਾ, ਲੋਕੀ ਕਹਿੰਦੇ ਕਿ ਸਾਨੂੰ ਜਿਹੜੇ ਮੁਫਤ ਸਿਲੰਡਰ ਮੋਦੀ ਸਾਹਿਬ ਨੇ ਦਿੱਤੇ ਤੇ ਮੋਦੀ ਸਾਹਿਬ ਕੋਲੋਂ ਕਿਸੇ ਨੇ ਮੰਗੇ ਨਹੀਂ ਸੀ। ਜਿਹੜੀ ਕਣਕ ਆ, ਜਿਹੜੀ ਮੁਫਤ ਕਣਕ ਆ ਰਹੀ ਆ Punjab ਵਿੱਚ, ਉਹ ਮੋਦੀ ਸਾਹਿਬ ਕੋਲੋਂ ਕਿਸੇ ਨੇ ਮੰਗ ਨਹੀਂ ਕੀਤੀ, ਬਿਨਾਂ ਮੰਗਿਆ ਦਿੱਤੀਆਂ ਜਾ ਰਹੀਆਂ। ਤੇ ਜਦੋਂ ਕਿਤੇ ਸਰਕਾਰ ਬਣ ਗਈ ਤੇ ਇਹ ਜਿਹੜੇ ਖੁੱਲੇ ਗੱਫੇ ਜਿਹੜੇ ਲੋਕਾਂ ਨੂੰ ਮਿਲਨੇ ਆ, ਉਹਦੀ ਵੇਟ ਲੋਕ ਕਰ ਰਹੇ ਬੇਸਬਰੀ ਨਾਲ ਕਿ ਕਦੋਂ Punjab ਵਿੱਚ ਮੋਦੀ ਸਾਹਿਬ ਦੀ ਅਗਵਾਈ ਵਿੱਚ ਸਰਕਾਰ ਬਣੇ ਤੇ ਜਿਹੜੀਆਂ ਦੂਜੇ ਰਾਜਾਂ ਨੂੰ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਵੀ ਜਿਹੜੀਆਂ Punjab ਵਿੱਚ ਲਾਗੂ ਹੋਣ।
Punjab ਵਿੱਚ 2027 ਦਾ ਕੀ ਗ੍ਰਾਫ ਰਹੇਗਾ?
Punjab ਵਿੱਚ 2027 ਵਿੱਚ ਜਿਵੇਂ ਹਰਿਆਣੇ ਵਿੱਚ ਸਰਕਾਰ ਬਣੀ Bjp ਦੀ ਤੀਜੀ ਵਾਰੀ, Delhi ਵਿੱਚ ਅੱਜ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਕਿ ਆਉਣ ਵਾਲੀ 2027 ਦੀਆਂ ਚੋਣਾਂ ਵਿੱਚ Bhartiya Janta Party ਇੱਕ ਵੱਡੇ ਮਾਰਜਨ ਨਾਲ ਜਿੱਤ ਕੇ Punjab ਵਿੱਚ ਸਰਕਾਰ ਬਣਾਉਣ ਜਾ ਰਹੀ ਹੈ।
ਅੱਜ Bhartiya Janta Party ਨੇ ਬੜੀ ਪ੍ਰਚੰਡ ਜਿੱਤ ਜਿਹੜੀ ਆ ਉਹ Delhi ਦੇ ਵਿੱਚ ਕਰਕੇ ਦਿਖਾਈ ਆ। Delhi ਦੇ ਲੋਕਾਂ ਦੇ ਨਾਲ ਜਿਹੜਾ ਅਨਿਆਏ ਹੋ ਰਿਹਾ ਸੀਗਾ, ਉੱਥੇ ਇੰਨੇ ਕੁ ਮਾੜੇ ਹਾਲਾਤ ਸੀਗੇ Delhi ਦੇ ਕਿ ਇੱਕ ਹੰਕਾਰਿਆ ਹੋਇਆ ਅਫਸਰ ਕਹਿ ਸਕਦੇ ਆ ਆਪਾਂ ਨੂੰ, ਪੜ੍ਹਿਆ ਲਿਖਿਆ ਕਹਿੰਦੇ, ਪੜ੍ਹਿਆ ਲਿਖਿਆ ਵੱਡ ਗੁਨਾਹਗਾਰ, ਉਹ ਵਿਅਕਤੀ ਨੇ Delhi ਦੇ ਲੋਕਾਂ ਦਾ ਜੀਣਾ ਹਰਾਮ ਕੀਤਾ ਸੀ। ਅੱਜ Delhi ਨੂੰ ਉਸ ਵਿਅਕਤੀ ਤੋਂ ਨਿਜਾਤ ਮਿਲੀ ਆ ਔਰ Delhi ਸਾਰੀ ਖੁਸ਼ ਆ ਔਰ ਇਸ ਖੁਸ਼ੀ ਦੀ ਲਹਿਰ ਅੱਜ ਪੂਰੀ ਤਰ੍ਹਾਂ Punjab ਤੱਕ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਆਈ ਆ। ਤੇ ਮੈਂ ਇੱਕ ਬੇਨਤੀ ਕਰਦਿਆਂ, ਜਿੱਦਾਂ ਉੱਥੇ ਝਾੜੂ ਉੱਥੇ ਮਾਂਜਿਆ ਗਿਆ, ਉੱਦਾਂ ਹੀ ਝਾੜੂ Punjab 'ਚ ਵੀ ਮਾਂਜਿਆ ਜਾਏਗਾ। ਬੜੇ ਥੋੜ੍ਹੇ ਸਮੇਂ ਦੇ ਵਿੱਚ Punjab ਦੇ ਵਿੱਚੋਂ ਝਾੜੂ ਦਾ ਜੁੱਲੀ ਬਿਸਤਰਾ ਗੋਲ ਕਰ ਦਿਆਂਗੇ।
ਕਿਸਾਨਾਂ ਦੀਆਂ ਮੰਗਾਂ ਜਿਹੜੇ ਲੈ ਕੇ ਬਾਰਡਰ ਤੇ ਬੈਠੇ, ਉਹਨਾਂ ਦਾ ਕੀ ਕਰੋ?
ਭਾਈ ਸਾਹਿਬ ਦੇਖੋ, ਮੇਰੀ ਬੇਨਤੀ ਆ, ਉਹ ਵੀ ਸਮੇਂ ਨਾਲ ਸਾਰੀਆਂ ਹੱਲ ਹੋਣਗੀਆਂ। ਵਕਤ ਲੱਗਦਾ ਹਰ ਚੀਜ਼ ਨੂੰ ਔਰ ਉਹਦੇ ਉੱਤੇ ਬਕਾਇਦਾ ਕਮੇਟੀ ਬਣ ਚੁੱਕੀ ਆ, ਉਹਦੇ ਤੇ ਗੱਲਬਾਤ ਚੱਲ ਰਹੀ ਆ ਤੇ ਪਰਮਾਤਮਾ ਮਿਹਰ ਕਰੂਗਾ, ਉਹ ਵੀ ਬਹੁਤ ਜਲਦ ਮਸਲੇ ਹੱਲ ਹੋਣਗੇ।
ਅੱਜ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਖੁਸ਼ੀ ਦੀ ਤੇ ਮੈਂ ਕਹਿੰਦਾ ਹੱਦ ਨਹੀਂ ਜੇ ਹੈਗੀ। ਉਹ ਕਹਿੰਦੇ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਤੇ ਹੁਣ ਜਿਹੜੀ 2027 ਆ ਉਹ Bhartiya Janta Party ਦੀ ਹੈ ਜੀ।